Daljeet Kaur ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰਾ ਸਨ। ਅੱਜ ਅਸੀਂ ਤੁਹਾਨੂੰ ਅਦਾਕਾਰਾ ਦੀ ਨਿੱਜੀ ਜ਼ਿੰਦਗੀ ਤੇ ਉਹਨਾਂ ਦੇ ਕਰੀਅਰ ਦੇ ਨਾਲ ਜੁੜੀਆਂ ਗੱਲਾਂ ਦੱਸਾਂਗੇ। ਪੰਜਾਬੀ ਫਿਲਮਾਂ ਦੀ ਹੇਮਾ ਮਾਲਿਨੀ ਦੇ ਨਾਂ ਨਾਲ ਉਹ ਮਸ਼ਹੂਰ ਸਨ। ਉਹਨਾਂ ਨੇ ਪੰਜਾਬ 'ਚ ਅੱਤਵਾਦ ਤੋਂ ਬਾਅਦ ਪੰਜਾਬੀ ਸਿਨੇਮਾ ਨੂੰ ਮੁੜ ਤੋਂ ਸੁਰਜੀਤ ਕੀਤਾ ਸੀ। ਅਦਾਕਾਰਾ ਦਾ ਜਨਮ ਪੱਛਮੀ ਬੰਗਾਲ ਦੇ ਸਿਲੀਗੁੜੀ 'ਚ ਹੋਇਆ ਸੀ ਤੇ ਉਸ ਦਾ ਪਰਿਵਾਰ ਟਰਾਂਸਪੋਰਟ ਦਾ ਕੰਮ ਕਰਦਾ ਸੀ, ਜਿਸ ਕਾਰਨ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਹਨਾਂ ਨੇ ਆਪਣੀ ਪੜ੍ਹਾਈ ਦਾਰਜਲਿੰਗ ਦੇ ਇੱਕ ਕਨਵੈਂਟ ਸਕੂਲ 'ਚ ਪੂਰੀ ਕੀਤੀ। ਉਹਨਾਂ ਨੂੰ ਅਦਾਕਾਰੀ ਦਾ ਬਹੁਤ ਜ਼ਿਆਦਾ ਸ਼ੌਕ ਸੀ। ਇਹੀ ਕਾਰਨ ਹੈ ਕਿ ਸਕੂਲ 'ਚ ਹੁੰਦੇ ਡਾਂਸ ਤੇ ਡਰਾਮਿਆਂ ਦੌਰਾਨ ਉਹ ਅਕਸਰ ਭਾਗ ਲੈਂਦੀ ਸੀ। daljeet kaur ਪਹਿਲਾਂ ਤਾਂ ਸਿਵਲ ਸਰਵਿਸ ਦੇ ਖੇਤਰ 'ਚ ਜਾਣਾ ਚਾਹੁੰਦੀ ਸੀ, ਪਰ ਦਿੱਲੀ ਦੇ ਇੱਕ ਕਾਲਜ 'ਚ ਦਾਖਲਾ ਲੈ ਲਿਆ ਤਾਂ ਉੱਥੇ ਇਹੋ ਜਿਹੀਆਂ ਕੁੜੀਆਂ ਦੇ ਨਾਲ ਮੇਲ ਮਿਲਾਪ ਹੋਇਆ ਜੋ ਕਲਾ ਦੇ ਖੇਤਰ ਵਿੱਚ ਅੱਗੇ ਵਧ ਰਹੀਆਂ ਸਨ, ਜਿਸ ਕਾਰਨ daljeet kaur ਨੂੰ ਅਦਾਕਾਰੀ ਦੇ ਖੇਤਰ 'ਚ ਅੱਗੇ ਵਧਣ ਦੀ ਪ੍ਰੇਰਨਾ ਮਿਲੀ। ਪਰ ਪੇਕੇ ਪਰਿਵਾਰ 'ਚ ਜਿੰਨੀ ਸੁਖਾਲੀ ਉਸ ਦੀ ਜ਼ਿੰਦਗੀ ਸੀ, ਓਨੀ ਸਹੁਰੇ ਪਰਿਵਾਰ 'ਚ ਉਹ ਖੁਸ਼ ਨਾ ਰਹਿ ਸਕੀ। ਉਸ ਦਾ ਵਿਆਹ ਹਰਮਿੰਦਰ ਦਿਓਲ ਦੇ ਨਾਲ ਹੋਇਆ ਸੀ, ਪਰ ਇੱਕ ਸੜਕ ਹਾਦਸੇ 'ਚ ਉਸ ਦੇ ਪਤੀ ਦਾ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ daljeet kaur ਨੇ ਫਿਲਮਾਂ ਤੋਂ ਵੀ ਦੂਰੀ ਬਣਾ ਲਈ ਸੀ ਤੇ ਸਾਰੀ ਉਮਰ daljeet kaur ਦੀ ਕੁੱਖ ਸੁੰਨੀ ਰਹੀ ਤੇ ਉਹ ਮਾਂ ਨਾ ਬਣ ਸਕੀ। ਅਦਾਕਾਰਾ ਇੱਕ ਅਜੀਬੋ-ਗਰੀਬ ਬਿਮਾਰੀ ਦੀ ਸ਼ਿਕਾਰ ਹੋ ਗਈ ਸੀ। ਉਸ ਨੂੰ ਕੁਝ ਵੀ ਯਾਦ ਨਹੀਂ ਸੀ ਰਹਿੰਦਾ ਤੇ ਸਭ ਕੁਝ ਭੁੱਲ ਜਾਂਦੀ ਸੀ। ਜ਼ਿੰਦਗੀ ਦੇ ਅਖੀਰਲੇ ਸਾਲ ਉਸਨੇ ਆਪਣੇ ਭਰਾ ਦੇ ਕੋਲ ਪੇਕੇ ਪਿੰਡ ਪੰਜਾਬ 'ਚ ਗੁਜ਼ਾਰੇ ਸਨ। ਲੁਧਿਆਣਾ ਸਥਿਤ ਭਰਾ ਦੇ ਘਰ ਆਖਰੀ ਉਹਨਾਂ ਨੇ ਸਾਹ ਲਏ। ਆਪਣੀ ਖੂਬਸੂਰਤੀ ਤੇ ਬਿਹਤਰੀਨ ਅਦਾਕਾਰੀ ਦੇ ਕਰਕੇ ਉਹ ਹਮੇਸ਼ਾ ਹੀ ਸਾਡੇ ਸਭ ਦੇ ਦਿਲਾਂ 'ਚ ਜਿਉਂਦੇ ਰਹਿਣਗੇ। Bureau report, P nine news.